ਲੁਧਿਆਣਾ ਲਾਈਵ ਦੇਖ ਰਹੇ ਹੋ ਤੁਸੀਂ ਮਹਾਂ ਚਲ ਜਗੀ ਤਾਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਆ ਜਾ ਰਹੀ ਹੈ ਕਿ ਗੋਲੀਆਂ ਚੱਲੀਆਂ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਮਚ ਜਾਂਦੀ ਹੈ ਕਿਉਂਕਿ ਇੱਕ ਨੌਜਵਾਨ ਕੰਮ ਦੇ ਉੱਤੇ ਜਾ ਰਿਹਾ ਹੁੰਦਾ ਹੈ ਰਾਹ ਜਾਂਦੇ ਨੌਜਵਾਨ ਦੇ ਪਿੱਛੇ ਆ ਕੇ ਸਵਿਫਟ ਗੱਡੀ ਇੰਨੀ ਜ਼ੋਰ ਦੀ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਉੱਥੇ ਲੋਕ ਜਿਹੜੇ ਮੋਟਰਸਾਈਕਲ ਦੇ ਉੱਤੇ ਜਾ ਰਹੇ ਹੁੰਦੇ ਨੇ ਕਈ ਦੂਰ ਤੱਕ ਸਵਿਫਟ ਗੱਡੀ ਦਾ ਪਿੱਛਾ ਕਰਦੇ ਨੇ ਲੇਕਿਨ ਉਹ ਬਾਜ਼ ਨਹੀਂ ਆਂਦਾ ਡਰਾਈਵਰ ਆਪਣੀ ਗੱਡੀ ਨਹੀਂ ਰੋਕਦਾ ਲੇਕਿਨ ਬਾਅਦ ਦੇ ਵਿੱਚ ਝਗੜਾ ਉਦੋਂ ਵੱਜਦਾ ਜਦੋਂ ਡਰਾਈਵਰ ਆਪਣੇ ਨਾਲ ਹੋਰ ਆਪਣੇ ਸਾਥੀਆਂ ਨੂੰ ਲੈ ਕੇ ਆਉਂਦਾ ਹੈ ਉੱਥੇ ਝਗੜਾ ਕਰਨ ਦੇ ਲਈ ਜੀ ਹਾਂ ਇਹ ਪੂਰਾ ਮਾਮਲਾ ਫਿਰੋਜ਼ਪੁਰ ਦਾ ਦੱਸਿਆ ਜਾਂਦਾ ਹੈ ਜਿੱਥੇ ਕਿ ਬਸਤੀ ਨਿਜ਼ਾਮੁਦੀਨ ਵਾਲਾ ਵਿਖੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ ਨੇ ਅਤੇ ਗੋਲੀਆਂ ਚੱਲਣ ਦੇ ਨਾਲ ਆਸ-ਪਾਸ دہشت ਫੈਲ ਗਈ ਜਾਣਕਾਰੀ ਮਿਲੇ ਕਿ ਫਿਰੋਜ਼ਪੁਰ ਦੀ ਬਸਤੀ ਨਿਜ਼ਾਮਦੀਨ ਦੇ ਵਿੱਚ ਇੱਕ ਨੌਜਵਾਨ ਪੈਦਲ ਆਪਣੇ ਕੰਮ ਦੇ ਉੱਤੇ ਜਾ ਰਿਹਾ ਸੀ ਤਾਂ ਪਿੱਛੋਂ ਆ ਰਹੀ ਇੱਕ ਸਵਿਫਟ ਗੱਡੀ ਨੇ ਉਸ ਨੂੰ ਟੱਕਰ ਮਾਰੀ ਜਿਸ ਤੇ ਉਹ ਡਿੱਗ ਜਾਂਦਾ ਪਰ ਗੱਡੀ ਵਾਲੇ ਨੇ ਗੱਡੀ ਨਹੀਂ ਰੋਕੀ ਕੁਝ ਨੌਜਵਾਨਾਂ ਨੇ ਮੋਟਰਸਾਈਕਲ ਤੇ ਕਾਰ ਚਾਲਕ ਦਾ ਪਿੱਛਾ ਵੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਨੂੰ ਰੋਕਿਆ ਉਤੋਂ ਕਾਰ ਚਾਲਕ ਭੱਜ ਜਾਂਦਾ ਪਰ ਕੁਝ ਸਮੇਂ ਬਾਅਦ ਹੀ ਗੱਡੀ ਵਾਲੇ ਨੇ ਆਪਣੇ ਹੋਰ ਸਾਥੀਆਂ ਨੂੰ ਬੁਲਾਇਆ ਉੱਥੇ ਲੈ ਕੇ ਆਉਂਦਾ ਪਹੁੰਚਦਾ ਗੱਡੀ ਦੀ ਚਾਬੀ ਦੀ ਮੰਗ ਕਰਨ ਲੱਗਦਾ ਜਦ ਦੋਨੋਂ ਪਾਸੇ ਤੂ ਤੂ ਮੈਂ ਮੈਂ ਹੁੰਦੀ ਹੈ ਤਾਂ ਗੱਡੀ ਵਾਲੇ ਨੇ ਲੋਕਾਂ ਨੇ ਜਿਹੜਾ ਫਿਸਲ ਕੱਢ ਲਈ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਕੱਢੇ ਉੱਤੇ ਹੀ ਝਗੜੇ ਦੇ ਵਿੱਚ ਦੋ ਨੌਜਵਾਨ ਵੀ ਜ਼ਖਮੀ ਹੋ ਦੋਨਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ aarop ਵੀ ਲਗਾਏ ਗਏ ਨੇ ਹੁਣ ਜ਼ਖਮੀ ਨੌਜਵਾਨ ਦੂਜੀ ਧਿਰ ਤੇ ਡਾਕਟਰ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਹੈ ਤੁਹਾਨੂੰ ਉਹ ਵੀ ਸੁਣਾਵਾਂਗੇ ਇਹ ਮੁੰਡਾ ਕਿਦਾ ਗਲੀ ਚ ਨਿਕਲਿਆ ਇਹ ਕਾਰ ਚ ਵੱਜੀ ਆ ਉਹ ਪਹਿਲਾ ਜਿਹੜਾ ਕਾਰ ਮਾਰ ਕੇ ਗਿਆ ਭੱਜ ਗਿਆ ਇਹ ਵਿਚਾਰਾ ਗੱਲ ਕਰਨਾ ਇਹਦੇ ਵਿੱਚ ਸਾਰੇ ਲੱਗ ਪਏ ਆ ਇਹ ਜਦੋਂ ਥੱਲੇ ਆ ਗਿਆ ਉਹ ਸਾਰੇ ਉੱਤੇ ਆ ਵੀ ਹੋ ਗਏ ਨਾ ਇਹਨੇ ਫਿਰ ਫੇਰ ਛੋਕੀ ਇਹਨੇ ਤਾਂ ਆਪਣੀ ਜਾਨ ਬਚਾਉਣੀ ਸੀ ਫੇਰ ਮਾਰ ਕੇ ਗਿਆ ਹਾਂ ਇਹ ਇਹਨੇ ਫੇਰ ਮਾਰ ਫੇਰ ਇਹਨੂੰ ਨਾਲ ਬੰਨ ਲਿਆ ਇਸੇ ਮੁੰਡੇ ਨੂੰ ਉਹ ਮੁੰਡਾ ਕਿੱਥੇ ਉਹ ਉਹ ਮੁੰਡਾ ਲੈ ਗਿਆ ਪੁਲਿਸਾਂ ਨੇ ਉਹ ਫੇਰ ਜਨੇ ਮਾਰਿਆ ਉਹਨੂੰ ਲੈ ਕੇ ਹਾਂ ਪੁਲਿਸ ਵਾਲੇ ਉਹਨੂੰ ਲੈ ਗਏ ਗੱਲ ਕੀ ਹੋਈ ਗੱਲ ਇਥੇ ਮੁੰਡੇ ਦਾ ਐਕਸੀਡੈਂਟ ਹੋਇਆ ਕਾਰ ਨਾਲ ਉਹ ਲੈ ਗਈ ਆ ਮੁੰਡੇ ਜਿਹੜਾ ਮੁੰਡਾ ਕਾਰ ਨਾਲ ਮਾਰੀ ਉਹ ਭੱਜ ਗਿਆ ਇਹ ਵਿਚਾਰਾ ਗੱਲ ਕਰਨ ਆਇਆ ਵੀ ਮੇਰੇ ਨਾਲ ਗੱਲ ਕਰੋ ਬਹਿ ਕੇ ਇਹਦੇ ਨਾਲ ਗੱਲ ਕਿ ਕਰਨੀ ਸਾਰੇ ਗੱਲ ਬਹਿ ਗਏ ਤੂੰ ਤੂੰ ਮੈਂ ਮੈਂ ਹੋ ਗਈ ਸਾਰੇ ਨਿੱਖੜ ਗਈ ਵੀਰ ਆਪਣਾ ਕੰਮ ਤੇ ਜਾ ਰਿਹਾ ਸੀ ਗੱਡੀ ਆਲਾ ਆਇਆ ਕਿਸੇ ਤੇ ਗੱਡੀ ਤੇ ਫੈਟ ਮਾਰ ਕੇ ਭੱਜ ਗਿਆ ਰੋਕ ਵੀ ਸਕਦਾ ਅਕਸਰ ਵੀ ਇਹ ਗਲਤੀ ਹੋਗੀ ਉਹਨੂੰ ਫੀਟ ਨਾਲ ਗੱਡੀ ਤੋੜ ਲਈ ਉਹਨੇ ਫਾਟ ਕੇ ਪਾਰ ਜਾਂਦੇ ਸੀ ਲਾਲੇ ਮੋਟਰਸਾਈਕਲ ਅਸੀਂ ਘੇਰ ਲਿਆ ਅਸੀਂ ਘੇਰ ਲਿਆ ਅਸੀਂ ਉਹਦੀ ਗੱਡੀ ਖੋਲ੍ਹ ਲਈ ਅਸੀਂ ਤਾਂ ਉੱਥੇ ਜਾਏਗਾ ਜਿੱਥੇ ਦੇਖ ਗਿਆ ਮੁੰਡੇ ਨੂੰ ਉੱਥੇ ਜਾਂਦੇ ਤੇਰੇ ਨਾਲ ਕਰ ਲਾਂਗੇ ਸਹੀ ਸਾਲਵਾਰ ਤੇ ਉਹ ਤਾਂ ਭੱਜ ਗਿਆ ਜਿਹਨੇ ਗੱਡੀ ਠੋਕੀ ਦੂਸਰੇ ਦੇ ਪਿੰਡ ਦੇ ਬਦਮਾਸ਼ ਭੇਜੇ ਉਹਨੇ ਤੇ ਉਹ ਤਾਂ ਕਹਿੰਦੇ ਧੀਰੇ ਗੱਡੀ ਦੀ ਚਾਬੀ ਦੋ ਤੇ ਫੋਨ ਦੇ ਦੋ ਸਾਡਾ ਠੀਕ ਆ ਉਹਨੇ ਫੋਨ ਤੇ ਗੱਡੀ ਦੀ ਚਾਬੀ ਮੰਗੀ ਕਹਿੰਦੇ ਮੱਗ ਤਾਂ ਜਿਹੜਾ ਡਰਾਈਵਰ ਸੀ ਜਿਹੜਾ ਜਿਆਦਾ ਸਿਆਣਾ ਡਰਾਈਵਰ ਬੰਦਾ ਹੋਣੀ ਲੈ ਜਾਓ ਫਿਰ ਉਹਨਾਂ ਨੇ ਕਹਿੰਦਾ ਐਵੇਂ ਨਹੀਂ ਕਰਨਾ ਤੇ ਐਵੇਂ ਕਰਦੇ ਸੀ ਉਹਨੇ ਪਿਸਟਲ ਕੱਢ ਲਿਆ ਅੱਠ ਪੈਰ ਕਰੇ ਭਾਈ ਬਦਮਾਸ਼ ਬਦਮਾਸ਼ ਭਾਂਦੇ ਜੱਟ ਪੈਰ ਕਰ ਇੱਕ ਮੁੰਡੇ ਦੇ ਪੈਰ ਲੱਗਿਆ ਤੇ ਕਾਬ ਬੱਜ ਗਿਆ ਮੇਰਾ ਛੋਟਾ ਰੋਲਾ ਕੀ ਹੈ ਬਸ ਰੋਲਾ ਕੁਛ ਨਹੀਂ ਉਹ ਗੱਡੀ ਦੀ ਫੈਟ ਦਾ ਹੀ ਰੋਲਾ ਬਸ ਗੱਡੀ ਮਾਰ ਕੇ ਚਲੇ ਗਏ ਗੱਡੀ ਨਾ ਮਾਰ ਕੇ ਤੇ ਟਰਾ ਕੇ ਫਾਇਰਿੰਗ ਕਰਦੇ ਕੀ ਨਾ ਕੋਟਾ हां जी मेरा नाम रा सर गोली ਤਾਂ ਜੇ ਕਿਸੇ ਦੇ ਜੇ ਗੋਲੀ ਚੱਲੀ ਤਾਂ ਕਿਹਦੇ ਲੱਗੀ ਵੀ ਹੋਣੀ ਹੈ ਉਹ ਭਾਈ ਸਾਹਿਬ ਥੋੜਾ ਇਹ ਤਾਂ ਹੁਣ ਬਣਾਉਣ ਵਾਲੀਆਂ ਗੱਲਾਂ ਮੁੰਡੇ ਦੇ ਜਿਆਦਾੀਆਂ ਸੱਟਾਂ ਵੱਜ ਗਈਆਂ ਸਿਰੋਂ ਦਾ ਥਾਂ ਥਾਂ ਤੋਂ ਵਟਾ ਪਿਆ ਇੱਕ ਮੁੰਡੇ ਦੇ ਗੱਲ 15 ਜਣੇ ਪਏ ਨੇ ਬਈ ਐਡੀ ਮਾਮਲਾ ਕਿਸੇ ਮਾਮਲਾ ਇਹ ਇਹਦਾ 사ਲਾ ਗੱਡੀ ਲੈ ਕੇ ਇਥੋਂ ਲੰਘ ਰਿਹਾ ਸੀ ਬਸਦ ਨਹੀਂ ਆਨਤੀ ਕੋਈ ਅੱਗੇ ਕੁੱਤਾ ਆਇਆ ਬਿੱਲੀ ਆਈ ਕੱਟ ਵੱਜ ਗਿਆ ਮੁੰਡੇ 'ਚ ਲੱਗ ਗਈ ਇਹ ਉਹ ਪੱਲੇ ਕੋਲ ਗੱਡੀ ਖੋ ਕੇ ਲੈ ਆਏ ਨੇ ਮੁੰਡੇ ਦੇ ਜਿੰਨੇ ਵੱਡੀ ਵੱਡੀ ਮੈਂ ਸਾਹਮਣੇ ਹੀ ਨਹੀਂ ਆਇਆ ਵੀ ਉਹਦੇ ਸੱਟ ਲੱਗੀ ਵੀ ਹੈ ਨਹੀਂ ਲੱਗੀ ਮੇਰਾ ਛੋਟਾ ਬ੍ਰਦਰ ਗਿਆ ਹੈ ਉਹਨੇ ਕਾ ਗੱਲਬਾਤ ਕੀਤੀ ਹੈ ਬੈਂਸ ਵਸਈਆ ਹੋ ਗਿਆ ਹੁਣ ਚਲੋ ਮੰਮੋਲੀ ਗੱਲ ਹੋ ਜਾਂਦਾ ਹੈ ਇਹਨਾਂ ਦੇ ਬੰਦੇ ਜਾਦੇ ਹੀ ਇਹ ਗਲਗੁਲੇ ਪਾ ਕੇ ਹੁੰਦੇ ਸੱਟਾ ਬਹੁਤ ਹੀ ਦਾਰੀਆਂ ਮਾਰਦੇ ਇਹ ਦੱਸਿਆ ਕਿ ਤੁਹਾਡੇ ਕੋਲ ਪਾਇਰ ਕਿੱਦੇ ਸੀ ਇਸ ਗੱਲ ਮੈਂ ਉਸ ਟਾਈਮ ਮੌਜੂਦ ਨਹੀਂ ਸਾਂ ਮੈਨੂੰ ਨਹੀਂ ਪਤਾ ਨਿਕਲੇ ਜਾਂ ਨਹੀਂ ਨਿਕਲੇ ਜੇ ਨਿਕਲੇ ਹੁਣ ਤਾਂ ਤੁਹਾਡੇ ਕੋਲ ਸਹਾਰਾ ਹੈਗਾ ਨਾ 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 ਬਿਲਕੁਲ ਨਹੀਂ ਜੇ ਨਿਕਲੇ ਹੁਣ ਤੇ ਕਿਸੇ ਦੇ ਲੱਗੇ ਨਾ ਭਾਈ ਜੋ ਤਰੌਣੇ ਸੀ ਜੇ ਅਗਲੇ ਨੇ ਆਪ ਦਾ ਬਚਾਅ ਕਰਨਾ ਸਰ ਤੋ ਫਿਰ ਸਿੱਧੇ ਮਾਰ ਸਕਦਾ ਸੀ ਜਿੱਥੇ ਉਹਦੇ ਇੰਨੀਆਂ ਸੱਟਾਂ ਵੱਜ ਗਈਆਂ ਉਹ ਫਿਰ ਸਿੱਧੇ ਮਾਰ ਸਕਦਾ ਸੀ ਤੇ ਹੁਣ ਪਤਾ ਨਹੀਂ ਆਪ ਦਾ ਪੱਖ ਦਾ ਉਹ ਬਚਾਅ ਕਰ ਰਹੇ ਆ ਹਾਂਜੀ ਬਰਾਮਦ ਹੋਇਆ ਜੀ ਬਰਾਮਦ ਹੋਇਆ ਜਦੋਂ ਉਹ ਚੀਜ਼ ਨਹੀਂ ਬਰਾਮਦ ਹੋਈ ਤੇ ਕਹਿਣ ਨੂੰ ਤਾਂ ਜੋ ਮਰਜ਼ੀ ਬਣਾ ਲਓ ਸਾਡੇ ਕਿੰਨੇ ਪੰਜਾ ਸੱਟਾ ਮੇਰੇ ਕੱਲੇ ਭਰਾ ਦੇ ਵੱਜ ਗਈ ਇਹ ਕੱਲਾ ਕਾਬੂ ਆਇਆ ਹਾਂ ਜੇ ਚੀਜ਼ ਬਰਾਮਦ ਹੋ ਜਾਏ ਨਾ ਫਿਰ ਤਾਂ ਬੰਦਾ ਕਹਿੰਦਾ ਹਾਂ ਇਥੇ ਹਾਰੇ ਜੀ ਸਾਨੂੰ ਮਾਰਨ ਆਏ ਨੇ ਇਹ ਇਹ ਤਾਂ ਹੁਣ ਇਸ਼ੂ ਬਣ ਰਿਹਾ ਇੱਕ ਤਾਂ ਸੱਟਾਂ ਮੁੰਡੇ ਦੇ ਜਾਦੀਆਂ ਲਾ ਦਿੱਤੀਆਂ ਉਤੋਂ ਕਹਿੰਦੇ ਕਿ ਸਾਡੇ ਖੈਰ ਮਾਰ ਤੀ ਇਹ ਕਰਤਾ ਜੇ ਉਹਨੇ ਆਪ ਦਾ ਬਚਾਅ ਕਰਨਾ ਉਹ ਮਰਨ ਵਾਲਾ ਹੋ ਗਿਆ ਉਹ ਸਿੱਧੀ ਮਾਰ ਸਕਦਾ ਸੀ ਆਪ ਦੇ ਬਚਾਲੀ ਕੋਣ ਨਹੀਂ ਮਾਰਦਾ ਫਿਰ ਅੱਜ ਬਸਤੀ ਨizamdin ਦੇ ਵਿੱਚ ਕੋਈ ਪੈਦਲ ਜਾ ਰਿਹਾ ਸੀ ਉਹਦੇ ਅੱਗੇ ਵਿੱਚ ਉਹਦੇ ਕਾਰ ਵੱਜੀ ਜਿਹਦੇ ਕਰਕੇ ਉਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਜਿਸ ਕਰਕੇ ਉਹਨਾਂ ਦੀ ਕਾਰ ਉਹਨਾਂ ਨੇ ਉੱਥੋਂ ਆਪਦੇ ਕੋਲੇ ਰੱਖ ਲਈ ਜੋ ਫਿਰ ਦੂਜੀ ਧਿਰੋਂ ਉਹਨੇ ਆ ਕੇ ਉਹਨਾਂ ਦੇ ਉੱਤੇ ਕੋਈ ਗੋਲੀ ਚਲਾਈ ਜਿਸ ਦੇ ਵਿੱਚ ਪਬਲਿਕ ਨੇ ਉੱਥੇ ਉਹਨੂੰ ਫੜ ਲਿਆ ਉਹਦਾ ਵੈਪਨ ਵੀ ਮਿਲ ਗਿਆ ਤੇ ਉਹ ਲਾ ਦੂਜਾ ਬੰਦਾ ਉਹ ਵੀ ਥੋੜੀ ਜੀ ਸੱਟ ਲੱਗੀ ਆ ਤੇ ਇਹਦੇ ਵੀ ਥੋੜੀ ਜੀ ਸੱਟਾਂ ਲੱਗੀਆਂ ਪਰ ਦੋਨੋਂ ਆਊਟ ਆਫ ਡੇਂਜਰ ਆ ਤੇ ਹੁਣ ਹਸਪਤਲ ਜਿਹੜੇ ਰਾਜ ਆ ਬਾਕੀ ਜਾਂਚ ਚੱਲ ਰਹੀ ਸਰ ਉਹ ਵਜ਼ੀਰੇ ਗੁਰੂ ਦਾ ਇੱਕ ਬੰਦਾ ਪਬਲਿਕ ਨੇ ਉੱਥੋਂ ਫੜ ਲਿਆ ਹੁਣ ਬਾਕੀ ਇਹ ਤੋਂ ਪੁੱਛਗਿੱਛ ਕਰਕੇ ਜਿਹੜੇ ਬਾਕੀ ਬੰਦੇ ਨੇ ਉਹ ਵੀ ਫੜੇ ਜਾਣਗੇ ਕੇਸਿਸ ਤੇ ਕਿੱਟਾ ਜਾਣਾ ਹੈ ਜੀ ਇਹ ਪਾਇਰਾਮ ਦੀ ਉਹ ਐਕਟਿਵ ਰਾਤ ਨੂੰ ਦੇਖਾਂਗੇ ਰਿਪੋਰਟ ਕੀ ਕੀ ਰਹੀ ਹੈ ਕਿ ਕੀ ਮਾਮਲਾ ਕੀ ਹੋ ਗਿਆ ਪਤਾ ਲੱਗਣਾ ਉਸ ਇਹ ਜਾਂਚ ਵੀ ਰਿਪੋਰਟ ਸਟ ਐਕਸੀਡੈਂਟ ਸਗਾ ன பல டாக்டர்